ਅੱਜ ਮੈਂ ਤਾਂ ਵੀਰੇ ਉਹਦੀ ਭੈਣ ਆ ਗਈ।
ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਬਬਲੀ ਹੈ।
ਕੀ ਗੱਲ ਕੀ ਹੋਈ ਸੀ ਜੀ?
ਇਹਨਾਂ ਦਾ ਕਾਫੀ ਟਾਈਮ ਤੋਂ ਚੱਲੀ ਆਉਂਦਾ ਸੀ ਜੀ। ਤੇ ਬਸ ਅੱਜ ਇਹਨਾਂ ਨੇ ਪਰਸੋਂ ਚੌਥੇ ਸਾਡੇ ਘਰੇ ਗਏ ਸੀਗੇ, ਉਦੋਂ ਵੀ ਇਹਨਾਂ ਨੂੰ ਕੁੱਟਣ ਮਾਰ ਕੇ ਉਹ ਵਿਚਾਰਾ ਭੱਜ ਕੇ ਐਸਐਚਓ ਕੋਲ ਜਾ ਕੇ ਬੈ ਪੇਸ਼ ਹੋ ਗਿਆ, ਇਹਨਾਂ ਤੋਂ ਬਚ ਕੇ ਨਿਕਲ ਗਿਆ। ਸਾਡੇ ਬੁੜੀਆਂ ਬੁੜੀਆਂ ਦੇ ਕੱਪੜੇ ਕੁੱਪੜੇ ਇਹਨਾਂ ਨੇ ਪਾੜੇ ਹੈਗੇ।
ਕੌਣ ਸੀਗੇ ਉਹ ਬੰਦੇ?
ਉਹ ਭਾਗੀ ਬੰਦਰੋਂ ਰਾਜੂ ਸਰਪੰਚ, ਨਾਲ ਉਹਦੇ ਮੁੰਡੇ ਸੀਗੇ।
ਪਿੰਡ ਦੇ ਬੰਦੇ ਸੀ?
ਹਾਂਜੀ, ਪਿੰਡ ਦੇ ਬੰਦੇ ਸੀਗੇ।
ਅੱਜ ਕੀ ਗੱਲ ਹੋਈ?
ਅੱਜ ਗੱਲ ਕੁਛ ਨਹੀਂ ਹੋਈਗੀ। ਪਹਿਲਾਂ ਤਾਂ ਉਹਨਾਂ ਨੇ ਭਾਗੀ ਬੰਦ ਅਲੌਸਮੈਂਟਾਂ ਕਰਵਾਈਆਂ ਗਈਆਂ ਵੀ ਆਪਾਂ ਧਰਨਾ ਲਾਉਣਾ, ਬੰਦੇ ਇਕੱਠੇ ਹੋ ਜਾਓ, ਧਰਨਾ ਲਾਉਣਾ, ਬੰਦੇ ਇਕੱਠੇ ਹੋ ਜਾਓ। ਬੰਦੇ ਇਕੱਠੇ ਹੋ ਕੇ ਸਾਡੇ ਘਰੇ ਸਾਬੋ ਤਲਵੰਡੀ ਗਏ, ਘਰੋਂ ਚੱਕ ਕੇ ਮੁੰਡੇ ਨੂੰ ਵੱਢ ਕੇ ਬਾਹਰ ਲਿਆ ਕੇ ਵੱਢਿਆ ਤੇ ਭਾਗੀ ਬੰਦਰ ਜਾ ਕੇ ਸਿੱਟਤਾ।
ਤੁਸੀਂ ਕੀ ਮੰਨਦੇ ਹੋ ਕਿ ਕਿਹੜਾ ਦੋਸ਼ੀ ਹੈ ਇਹਦੇ ਵਿੱਚ?
ਰਾਜੂ ਸਰਪੰਚ ਹੀ ਹੈ ਜੀ, ਮੇਨ ਤਾਂ ਇਹੀ ਹੈ।
ਕੀ ਵਜ੍ਹਾ ਕੀ ਹੋਈ? ਕੋਈ ਰੰਜਿਸ਼ ਦੀ ਵਜ੍ਹਾ ਕੋਈ ਪਹਿਲਾਂ ਕੋਈ ਹੈ ਇਸ ਗੱਲ ਚੱਲਦੀ?
ਵਜ੍ਹਾ ਇਹ ਸੀ ਜੀ, ਅਸੀਂ ਇਹਦਾ ਬਹੁਤ ਮਾਨ ਤਾਨ ਕੀਤਾ, ਲੱਡੂਆਂ ਨਾਲ ਤੋਲਿਆ ਸੀ ਇਹਨੂੰ, ਬਹੁਤ ਕੀਤਾ ਸੀ। ਸਾਡੇ ਅਸੀਂ ਤੂੜੀ ਦਾ ਕੰਮ ਕਰਦੇ ਸੀਗੇ ਤੇ ਇਹਦੇ ਕਾਰਨ ਸਾਡਾ ਟਰਾਲਾ ਟਰਾਂਸਫਾਰਮਰ ਲੱਗ ਕੇ ਮੱਚ ਗਿਆ ਸੀਗਾ, ਠੀਕ ਹੈ। ਇਹਨੇ ਅਸੀਂ ਇਹਦੇ ਕੋਲੇ ਗਏ, ਇਹਨੇ ਸਾਡੀ ਮਦਦ ਨਹੀਂ ਕੀਤੀ ਗੀ। ਅਸੀਂ ਕਿਸੇ ਹੋਰ ਬੰਦੇ ਕੋਲੇ ਗਏ, ਉਹਨੇ ਸਾਡੀ ਮਦਦ ਕਰਤੀ। ਉਸ ਤੋਂ ਬਾਅਦ ਅਸੀਂ ਇਹਨਾਂ ਨਾਲੋਂ ਪਾੜ ਕੇ ਵੋਟਾਂ ਹੋਰ ਪਾਸੇ ਪਾ ਦਿੱਤੀਆਂ। ਇਹੀ ਸਾਡਾ ਬਸ ਇਹਨਾਂ ਦਾ ਵੈਰ।
ਇਹ ਪਹਿਲਾਂ ਸਰ ਇਹਨਾਂ ਦੀ ਪਹਿਲਾਂ ਪਹਿਲਾਂ ਤਾਂ ਇਹਨਾਂ ਦੀ ਦੁਸ਼ਮਣੀ ਸੀਗੀ ਆਪਸ 'ਚ ਹੀ।
ਕਿੰਨੇ ਨਾਲ?
ਰਾਜੂ ਸਰਪੰਚ ਨਾਲ ਜੀ।
ਪਿੰਡ ਦਾ ਹੀ ਸਰਪੰਚ?
ਹਾਂਜੀ, ਪਿੰਡ ਦਾ ਹੀ ਆ। ਸਾਨੂੰ ਉਹਨਾਂ ਨੇ ਪਿੰਡ 'ਚ ਵੀ ਕੱਢਤਾ। ਅਸੀਂ ਪਿੰਡ 'ਚ ਜਾ ਕੇ ਤਲਵੰਡੀ ਚਲੇ ਗਏ, ਸਾਬੋ ਕੀ ਤਲਵੰਡੀ। ਤੇ ਉੱਥੇ ਇਹਨਾਂ ਨੇ ਪਹਿਲਾਂ ਇੱਥੇ ਅਣਬਣ ਰਹੀ, ਅਸੀਂ ਪਿੰਡ ਛੱਡ ਕੇ ਇੱਥੋਂ ਵਗ ਗਏ, ਚਲੇ ਗਏ। ਤੇ ਉੱਥੇ ਜਾ ਕੇ ਵੀ ਇਹਨਾਂ ਨੇ ਸਾਡਾ ਖਹਿੜਾ ਛੱਡਿਆ, ਇਹਨਾਂ ਤੇ ਝੂਠਾ ਪਰਚਾ ਪਵਾਇਆ। 45,000 ਰੁਪਏ ਇਹਨੇ ਪੁਲਿਸ ਵਾਲਿਆਂ ਨੂੰ ਖਵਾਇਆ। 45,000 ਪੁਲਿਸ ਵਾਲਿਆਂ ਨੂੰ ਖਵਾ ਕੇ ਸਾਡੇ ਮੁੰਡੇ ਤੇ ਝੂਠਾ ਪਰਚਾ ਪਾਈਆ ਪਾਊਡਰ ਦਾ ਝੂਠਾ ਪਰਚਾ ਪਵਾਇਆ ਇਹਨਾਂ ਤੇ। ਮਹੀਨਾ ਜੇਲ੍ਹ ਕੱਟ ਕੇ ਆਇਆ ਇਹ। ਥੋੜੇ ਦਿਨ, ਇੱਕ ਦੋ ਦਿਨ ਹੋ ਗਏ ਪਹਿਲਾਂ ਹੀ ਜੇਲ੍ਹ ਚੋਂ ਕੱਟ ਕੇ ਆਇਆ। ਹੁਣ ਇਹਨਾਂ ਫੇਰ ਬਿਆਰ ਕੱਢੀ ਆਇਆ, ਕਹਿੰਦਾ ਤੂੰ ਸਾਡੇ ਪਿੰਡ ਕਿਉਂ ਵੜਦਾ? 2 ਦਿਨ ਪਹਿਲਾਂ ਆਪਦੇ ਦੋਸਤ ਨੂੰ ਘਰੇ ਛੱਡਣ ਗਿਆ ਸੀ ਭਾਗੀ ਬੰਦਰ, ਉੱਥੇ ਤਲਵੰਡੀ ਜਿਹੜਾ ਕਿ ਭਾਗੀ ਬੰਦਰ ਛੱਡਣ ਗਿਆ ਸੀ ਸਰ। ਤੇ ਉੱਥੇ ਜਾ ਕੇ ਇਹਨੂੰ ਛੱਡਣ ਗਿਆ, ਉੱਥੇ ਦੋਨਾਂ ਦੀ ਆਪਸ 'ਚ ਲੜਾਈ ਹੋ ਪਈ। ਜਿਹੜਾ ਮੁੰਡੇ ਨੂੰ ਛੱਡਣ ਗਿਆ ਉਸ ਉਹਦੇ ਨਾਲ ਤੇ ਰਾਜੂ ਸਰਪੰਚ ਦੀ ਲੜਾਈ ਹੋਈ। ਇਹਨੇ ਇੰਨੀ ਗੱਲ ਹੀ ਆਖੀ, ਤੁਸੀਂ ਕਿਉਂ ਲੜੀ ਜਾਂਦੇ ਹੋ, ਤੁਸੀਂ ਛੱਡੋ ਰਾਜੂ, ਕਿਉਂ ਲੜੀਆਂ? ਉਹਨੇ ਇਹਦੇ ਹਾਲੋ ਚੱਕ ਕੇ ਮਾਰੀ ਮੋਢੇ ਤੇ। ਇਹ ਘਰੇ ਆ ਗਿਆ ਚੁੱਪ ਕਰਕੇ, ਉਹਦੇ ਨਾਲ ਲੜ ਲੁੜ ਕੇ ਘਰੇ ਆ ਕੇ ਪੈ ਗਿਆ। ਇਹ ਇੰਨੇ ਹੀ ਗੱਡੀਆਂ ਭਰ ਕੇ ਆਈਆਂ, ਪੰਜ ਛੇ ਗੱਡੀਆਂ ਭਰ ਕੇ ਆਈਆਂ ਮੁੰਡਿਆਂ ਦੀਆਂ। ਪਹਿਲਾਂ ਤਾਂ ਇਹਨੂੰ ਮਾਰਨ ਕੁੱਟਣ ਲੱਗ ਗਏ। ਜਦੋਂ ਮੈਨੂੰ ਭਾਗੀ ਬੰਦਰੋਂ ਫੋਨ ਲੱਗ ਗਿਆ, ਆ ਗਿਆ ਵੀ ਇਹ ਗੱਡੀਆਂ ਭਰ ਕੇ ਇੱਥੇ ਆਈ ਜਾਂਦੇ, ਅਸੀਂ ਘਰੋਂ ਭਜਾਉਣ ਲੱਗੇ ਸੀ। ਗੇਟਾਂ 'ਚ ਹੀ ਹੋਏ ਆ ਸਰ ਇਹ। ਇਹ ਗੇਟਾਂ 'ਚ ਇਹਨੂੰ ਕੱਢਣ ਲੱਗੇ, ਉੱਤੋਂ ਹੀ ਨਾ ਗੱਡੀਆਂ ਭਰ ਕੇ ਆ ਗਈਆਂ ਇਹਨਾਂ ਦੀਆਂ, ਕੁੱਟਮਾਰ ਕਰਨ ਲੱਗ ਗਏ ਇਹਦੇ ਨਾਲ।
ਵਾਰ ਕਾਹਦੇ ਨਾਲ ਕੀਤੇ ਉਹਨਾਂ ਨੇ?
ਉਹਨਾਂ ਨੇ ਪਹਿਲਾਂ ਤਾਂ 2 ਦਿਨ 3 ਦਿਨ ਪਹਿਲਾਂ ਜਿਹੜੀ 5 ਤਰੀਕ ਨੂੰ ਉਹਨਾਂ ਦੀ ਲੜਾਈ ਹੋਈ ਸੀ, ਉਹ ਤਾਂ ਇੱਟਾਂ ਨਾਲ ਵਾਰ ਕੀਤੀ ਸੀ, ਇੱਟਾਂ ਮਾਰੀਆਂ ਇਹਦੇ ਗੱਡੀ 'ਚ, ਇੱਟਾਂ ਮਾਰੇ, ਸ਼ੀਸ਼ੇ ਭੰਨਤੇ ਸਾਡੀ ਗੱਡੀ ਦੇ, ਹੋਂਡਾ ਸਿਟੀ ਦੇ। ਤੇ ਫਿਰ ਇਹਨਾਂ ਨੇ ਜਦੋਂ ਅਸੀਂ ਇਹ ਇਹਨਾਂ ਨੂੰ ਜਦੋਂ ਅਸੀਂ ਘਰੇ ਭਜਾ ਤੇ ਜਾਨ ਬਚਾ ਕੇ ਭੱਜ ਗਿਆ, ਦੋ ਬੰਦੇ ਮੈਨੂੰ ਚਿਪਕ ਗਏ, ਉਹਨਾਂ ਨੇ ਮੇਰੇ ਕੱਪੜੇ ਪਾੜੇ ਆ ਕੇ। ਮੰਮੀ ਮੇਰੀ ਸੱਸ ਨੇ ਚੱਕ ਕੇ ਇੱਟ ਲੈ ਕੇ ਮਗਰ ਪੈ ਗਈ ਇਹਨਾਂ ਦੇ। ਤੇ ਅਸੀਂ ਮਾਮਲਾ ਇਹਨਾਂ ਨੇ ਦਰਖਾਸਤ ਦਿੱਤੀ ਸਰ ਉੱਥੇ ਸਾਬੋ ਕੀ ਤਲਵੰਡੀ, ਉਹਨਾਂ ਨੇ ਨਹੀਂ ਸੁਣਾਈ ਕੀਤੀ। ਫਿਰ ਨਹੀਂ ਅਸੀਂ ਕਰ ਦਿੰਨੀ ਆ ਤੁਹਾਡੀ ਕਾਰਵਾਈ ਕਰਦੇ। ਉਹਨਾਂ ਨੇ ਫੋਨ ਖੜਕਾਇਆ ਉਹਨਾਂ ਨੂੰ, 3 ਦਿਨ ਹੋ ਗਏ ਪਰਚਾ ਦਰਜ ਕੀਤੇ ਨੂੰ, ਸ਼ਰੇਆਮ ਖੁੱਲਾ ਫਿਰਦਾ ਪਿੰਡ 'ਚ, ਜਿਨ੍ਹਾਂ ਨੇ ਮੈਨੂੰ ਜਦੋਂ ਹੱਥ ਪਾਇਆ, ਪਿੰਡ 'ਚ ਸ਼ਰੇਆਮ ਖੁੱਲਾ ਫਿਰਦਾ। ਰਾਤ ਸਵੇਰ ਫਿਰ 9 ਵਜੇ ਦਾ ਟਾਈਮ ਸੀ, ਲੈ ਜਾ ਕੇ ਉਹਨੇ ਧਰਨੇ ਦੇ ਪਿੰਡ 'ਚ ਹੋ ਕੇ ਦੇਗੀ ਧਰਨਾ ਲਾਉਣ ਜਾਣਾ ਸਰ, ਤਲਵੰਡੀ ਸਾਬੋ ਥਾਣੇ ਦੇ ਮੂਹਰੇ ਧਰਨਾ ਦੇਣਾ ਵੀ ਸਾਡੇ ਤੇ ਪਰਚਾ ਕਿਉਂ ਕਰਾਇਆ ਉਹਨੇ, ਤੇ ਪਰਚਾ ਕਿਉਂ ਕਰਾਇਆ। ਚਲੇ ਗੱਡੀਆਂ ਭਰ ਉੱਥੇ ਟਰਾਲੇ ਭਰ ਕੇ ਚਲੇ ਗਏ। ਉਹ ਘਰੋਂ ਬਾਹਰ ਆਈ ਜਾਂਦਾ ਸੀ। ਇਹ ਸੀਗੇ ਕਾਫੀ ਜਾਣੇ, ਉਹਨੂੰ ਫੜ ਕੇ ਸੱਟ ਲਏ। ਮੇਰੀ ਮੰਮੀ ਬਚਾਉਣ ਦੀ ਮੇਰੀ ਮੰਮੀ ਨੇ ਬਹੁਤ ਕੋਸ਼ਿਸ਼ ਕੀਤੀ, ਪਰ ਉਹਨਾਂ ਨੂੰ ਉੱਥੋਂ ਕੱਢ ਕੇ ਲਿਆ, ਵੱਢ ਕੇ ਇਹਨਾਂ ਨੇ ਭਾਗੀ ਬਾਂਦਰ ਚੌਧਰੇ ਸੱਟਤਾ ਲਿਆ ਕੇ, ਗੋਲ ਡੱਗੀ ਕੋਲ ਸੱਟਤਾ ਲਿਆ ਕੇ ਮੁੰਡੇ ਨੂੰ।
ਜਿਵੇਂ ਕਿ ਉਹਨਾਂ ਦਾ ਕਹਿਣਾ ਹੈ, ਉਹਨਾਂ ਨੇ ਇਲਜ਼ਾਮ ਲਾਇਆ ਸੀ ਕਿ ਪਿੰਡ ਵਿੱਚ ਨਸ਼ੇ ਵੇਚਣ ਦਾ ਵੀ ਕੰਮ ਕਰਦਾ ਸੀ।
ਨਹੀਂ ਸਰ, ਇਹ ਆਪ ਖਾਂਦਾ ਪੀਂਦਾ ਸੀ ਸਰ।
ਕੋਈ ਵੇਚਣ ਵਾਲਾ ਹੀ ਹੈ ਦਾ ਕੋਈ ਕੇਸ?
ਨਹੀਂ, ਇਹ ਖਾਂਦਾ ਪੀਂਦਾ ਆਪ ਸੀ। ਕੋਈ ਯਾਰ ਵੇਲੀ ਇਹਦੇ ਕੋਲ ਆ ਕੇ ਬਹਿ ਜਾਂਦਾ, ਜਿਵੇਂ ਉਹ ਖਾਣ ਪੀਣਾ ਸੀ ਤੇ ਆਪ ਖਾਣਾ ਪੀਣਾ ਸੀ ਤੇ ਪਿੰਡ ਸਾਰਾ ਲੱਗਦਾ ਸੀ ਸਰ। ਇੱਕ ਮਨਦੀਪ ਬਰਾੜ ਆ ਤੇ ਇੱਕ ਮੀਤਾ ਭਾਗੀ ਬਾਂਦਰੋਂ ਫੋਟੋਗ੍ਰਾਫਰ ਆ। ਉਹਨਾਂ ਨੇ 2 ਘੰਟੇ ਮੇਰਾ ਦਿਓਰ ਤੜਫਦਾ ਰਿਹਾ, ਚੁੱਕਣ ਨਹੀਂ ਦਿੱਤਾ, ਪੁਲਿਸ ਨੂੰ ਵੀ ਨਹੀਂ ਚੁੱਕਣ ਦਿੱਤਾ ਸਰ। ਡੱਗੀ ਕੋਲੋਂ, ਗੋਲ ਡੱਗੀ ਕੋਲ ਤੜਫਦਾ ਰਿਹਾ, ਉਹਨਾਂ ਨੂੰ ਚੱਕਣ ਨਹੀਂ ਦਿੱਤਾ। ਇਸ ਕਰਕੇ ਮੇਰੇ ਦੇਵਰ ਦੀ ਮੌਤ ਹੋਈ। ਫਿਰ ਭਾਗੀ ਤਲਵੰਡੀ ਸਾਬੋ ਕੇ ਤਲਵੰਡੀ ਥਾਂ ਉੱਥੇ ਪਿਆ ਰਿਹਾ, ਹਸਪਤਾਲ 'ਚ ਪਿਆ ਰਿਹਾ। ਉਹ ਐਂ ਕਹਿੰਦੇ ਰਹੇ ਵੀ ਇਹਨਾਂ ਨਾਲ ਵੀ ਰਾਜੀਨਾਮਾ ਕਰੋ, ਅਸੀਂ ਬੰਦਾ ਤਾਂ ਚੱਕਣ ਦੇਵਾਂਗੇ। 2 ਘੰਟੇ ਉੱਥੇ ਪਏ ਉਹ ਕਰਦਾ ਰਿਹਾ।